ਇੱਕ ਬੇਬੀ ਬ੍ਰੈਸਟ ਫੀਡਿੰਗ ਅੱਛੀ ਤਰ੍ਹਾਂ ਲੈ ਰਿਹਾ ਹੈ ਕਿ ਨਹੀਂ ਲੈ ਰਿਹਾ, ਇਹ ਅਸੀਂ ਡਾਇਰੈਕਟਲੀ ਤਾਂ ਮੈਜ਼ਰ ਨਹੀਂ ਕਰ ਸਕਦੇ, ਬਟ ਇਨਡਾਇਰੈਕਟਲੀ ਅਸੀਂ ਮੈਜ਼ਰ ਕਰ ਸਕਦੇ ਹਾਂ। ਸੋ ਇਹ ਚੀਜ਼ ਆਪਾਂ ਯੂਰਿਨ ਆਊਟਪੁੱਟ ਤੋਂ ਦੇਖ ਸਕਦੇ ਹਾਂ। ਸੋ ਇੱਕ ਬੱਚਾ ਚੌਵੀ ਘੰਟਿਆਂ ਦੇ ਵਿੱਚ ਪਹਿਲੇ ਦਿਨ ਤੇ ਘੱਟੋ ਘੱਟ ਇੱਕ ਵਾਰੀ ਯੂਰਿਨ ਪਾਸ ਕਰਨਾ ਚਾਹੀਦਾ ਹੈ, ਦੂਸਰੇ ਦਿਨ ਦੋ ਵਾਰੀ ਐਂਡ ਤੀਸਰੇ ਦਿਨ ਘੱਟੋ ਘੱਟ ਤਿੰਨ ਵਾਰੀ ਐਂਡ ਫੋਰਥ ਡੇ ਔਨਵਰਡਸ ਘੱਟੋ ਘੱਟ ਚਾਰ ਤੋਂ ਪੰਜ ਵਾਰੀ ਇੱਕ ਬੱਚੇ ਨੂੰ ਯੂਰਿਨ ਪਾਸ ਕਰਨਾ ਚਾਹੀਦਾ ਹੈ। ਅਗਰ ਇਹ ਬੱਚਾ ਇਹ ਚੀਜ਼ ਨਹੀਂ ਕਰ ਪਾ ਰਿਹਾ ਹੈ ਤਾਂ ਕਿਤੇ ਨਾ ਕਿਤੇ ਇਹ ਇੱਕ ਲੱਛਣ ਨੇ ਕਿ ਬੱਚੇ 'ਚ ਪੂਅਰ ਫੀਡਿੰਗ ਹੋ ਰਹੀ ਹੈ। ਉਹਦੇ ਨਾਲ ਨਾਲ ਆਪਾਂ ਬੱਚੇ ਦੇ ਵਿੱਚ ਪੂਅਰ weight gain ਵੀ ਦੇਖ ਸਕਦੇ ਹਾਂ। Breast feeding will not be adequate, weight gain ਵੀ ਨਹੀਂ ਅੱਛਾ ਹੋਏਗਾ ਬੱਚੇ ਦੇ ਵਿੱਚ। ਤੀਸਰੀ ਚੀਜ਼ ਅਸੀਂ ਜੋ ਦੇਖ ਸਕਦੇ ਹਾਂ ਕਿ ਘੱਟੋ ਘੱਟ ਚੌਥੇ ਜਾਂ ਪੰਜਵੇਂ ਦਿਨ ਬੱਚਾ ਸਾਡੇ ਕੋਲੇ ਜੌਂਡਿਸ ਦੇ ਨਾਲ ਆਉਂਦਾ ਹੈ ਐਂਡ ਜੌਂਡਿਸ ਦੇ ਨਾਲ ਨਾਲ ਕਈ ਵਾਰੀ ਬੱਚੇ ਨੂੰ ਬੁਖਾਰ ਵੀ ਹੁੰਦਾ ਹੈ। ਸੋ ਉਸ ਕੇਸਿਸ ਦੇ ਵਿੱਚ ਆਪਾਂ ਨੂੰ ਇਨਫੈਕਸ਼ਨ ਨਾ ਸੋਚ ਕੇ ਇਹ ਸੋਚਣਾ ਚਾਹੀਦਾ ਹੈ ਕਿ ਕਿਤੇ ਬੱਚੇ ਦੀ ਫੀਡਿੰਗ ਤਾਂ ਨਹੀਂ ਪੂਅਰ ਹੈਗੀ। ਉਹਦੇ ਨਾਲ ਨਾਲ ਕਈ ਵਾਰੀ ਪੇਰੈਂਟਸ ਆਉਂਦੇ ਨੇ ਸਾਡੇ ਕੋਲੇ, ਡਾਰਕ ਕਲਰ ਦਾ ਯੂਰਿਨ ਆ ਰਿਹਾ ਹੈ ਜੀ। ਉਹਦੇ ਨਾਲ ਨਾਲ ਇਹ ਵੀ ਕਈ ਵਾਰੀ ਆਉਂਦਾ ਹੈ ਕਿ ਲਾਈਕ ਡਾਈਪਰ ਦੇ ਉੱਤੇ ਆਪਣੇ ਕੋਲੇ ਰੈੱਡ ਸਪੋਟਸ ਨੇ। ਸੋ ਕਈ ਪੇਰੈਂਟਸ ਉਹਨੂੰ ਮਿਸਅੰਡਰਸਟੈਂਡ ਕਰ ਜਾਂਦੇ ਨੇ ਕਿ ਇਹ ਬਲੱਡ ਤਾਂ ਨਹੀਂ ਹੈਗਾ। ਜਨਰਲੀ ਉਹ ਯੂਰੇਟ ਕ੍ਰਿਸਟਲਸ ਦੇ ਕਰਕੇ ਹੁੰਦੇ ਨੇ ਜੀ, ਜੋ ਬੱਚੇ ਦੇ ਵਿੱਚ ਡੀਹਾਈਡਰੇਸ਼ਨ ਕਰਕੇ ਹੁੰਦੇ ਨੇ। ਸੋ ਇਹ ਸਾਰੇ ਸਾਈਨ ਨੇ ਜੋ ਪੂਅਰ ਫੀਡਿੰਗ ਵਾਲੇ ਨੇ। ਐਂਡ ਜਦੋਂ ਤੁਹਾਨੂੰ ਇਹ ਲੱਗੇ ਡਿਊਰਿੰਗ ਦਾ ਬ੍ਰੈਸਟ ਫੀਡਿੰਗ ਕਿ ਬੱਚੇ ਦੀ ਪਕੜ ਬ੍ਰੈਸਟ ਦੇ ਉੱਤੇ ਜਾਂ ਤਾਂ ਬਹੁਤ ਢਿੱਲੀ ਹੈ ਜਾਂ ਬਹੁਤ ਹੀ ਟਾਈਟ ਹੈ, ਉਹ ਵੀ ਇੱਕ ਸਾਈਨ ਹੋ ਸਕਦਾ ਹੈ ਪੂਅਰ ਫੀਡਿੰਗ ਦਾ। ਬੱਚਾ ਆਪਣੇ ਅੱਖਾਂ ਬੰਦ ਕਰ ਲੇਗਾ, ਫਰਸਟ੍ਰੇਟ ਹੋ ਕੇ ਬ੍ਰੈਸਟ ਲੈਣਾ ਛੱਡ ਦੇਗਾ, ਬ੍ਰੈਸਟ ਮਿਲਕ ਨਹੀਂ ਲਏਗਾ। That is also a sign ਕਿ ਬੱਚੇ 'ਚ ਪੂਅਰ ਫੀਡਿੰਗ ਹੋ ਸਕਦੀ ਹੈ। ਕਈ ਵਾਰੀ ਆਪਾਂ ਕੀ ਕਰਦੇ ਆ ਕਿ ਇੱਕ ਸਾਈਡ ਤੇ ਬ੍ਰੈਸਟ ਤੇ ਆਪਾਂ ਬੱਚੇ ਨੂੰ ਲਗਾ ਕੇ ਦਸ ਮਿੰਟ ਦੇ ਦਿੰਨੇ ਆ ਜੀ, ਐਂਡ ਫਿਰ ਉਸ ਤੋਂ ਹਟਾ ਕੇ ਆਪਾਂ ਦੂਸਰੀ ਬ੍ਰੈਸਟ ਆਫਰ ਕਰਦੇ ਨੇ, ਜੋ ਕਿ ਇੱਕ ਮਿਥ ਹੈ ਕਿ ਦੋਨੋਂ ਬ੍ਰੈਸਟ ਬੱਚੇ ਨੂੰ ਆਫਰ ਕਰਨੀਆਂ ਚਾਹੀਦੀਆਂ ਨੇ। ਸੋ ਇੱਕ ਸਾਈਡ ਤੇ ਘੱਟੋ ਘੱਟ ਐਟਲੀਸਟ ਪੱਚੀ ਤੋਂ ਤੀਹ ਮਿੰਟ ਇਹ ਚੀਜ਼ ਹੋਣੀ ਚਾਹੀਦੀ ਹੈ, ਬ੍ਰੈਸਟ ਮਿਲਕ ਦੇਣਾ ਚਾਹੀਦਾ ਹੈ, ਸੋ that ਕਿ ਬੱਚੇ ਨੂੰ ਪਾਣੀ ਵੀ ਜਾਏ ਤੇ ਉਹਦੇ ਨਾਲ ਨਾਲ ਫੈਟ ਵੀ ਜਾਏ, ਸੋ ਜਿਹੜਾ ਕਿ ਅੱਗੇ ਜਾ ਕੇ ਬੱਚੇ ਦੇ ਵਿੱਚ weight gain ਕਰਦਾ ਹੈ। ਬਟ ਅਗਰ ਆਪਾਂ ਦਸ ਦਸ ਮਿੰਟ ਦੋਨੋਂ ਸਾਈਡ ਤੇ ਕਰਾ ਕੇ ਛੱਡ ਦਿੰਨੇ ਆ, that is also a sign ਕਿ weight gain ਨਹੀਂ ਹੁੰਦਾ and there is a poor feeding। ਤੇ ਜੇ ਆਪਾਂ ਪੂਅਰ ਫੀਡਿੰਗ ਨੂੰ ਅੱਗੇ ਤੱਕ ਨਹੀਂ ਦੇਖਦੇ ਤੇ ਇਹਨੂੰ ਇਦਾਂ ਹੀ ਅਣਗਹਿਲਾ ਕਰ ਦਿੰਨੇ ਆ, ਤਾਂ ਬੱਚਾ ਬਹੁਤ ਹੀ ਜ਼ਿਆਦਾ ਸੁਸਤ ਹੋ ਜਾਂਦਾ ਹੈ, ਬੱਚੇ ਦੇ ਵਿੱਚ ਸ਼ੂਗਰ ਘਟਣੀ ਸ਼ੁਰੂ ਹੋ ਜਾਂਦੀ ਹੈ ਤੇ ਉਹਦੇ ਨਾਲ ਨਾਲ ਹੀ ਬੱਚੇ ਨੂੰ ਦੌਰੇ ਵੀ ਪੈ ਸਕਦੇ ਨੇ ਤੇ ਬੱਚੇ ਦੇ ਝਨਝਨਾਹਟ ਦੇ ਸਿੰਪਟਮਸ ਵੀ ਆ ਸਕਦੇ ਨੇ। ਸੋ ਇਸ ਕਰਕੇ ਬ੍ਰੈਸਟ ਫੀਡਿੰਗ ਦੇਖਣਾ ਕਿ it is a poor feeding or not, ਇਹ ਆਪਾਂ ਘਰ ਤੇ ਕਰ ਸਕਦੇ ਹਾਂ ਵਿਦ these symptoms.